ਬੈਂਕਾਂ ਦੇ ਨਾਲ ਲੱਗਦੀ ਜਿਹੜੀ ਹੈ ਕੱਪੜਿਆਂ ਦੀ ਮਾਰਕੀਟ ਹੈ। ਜਿੱਥੇ ਤੱਕ ਪਤਾ ਲੱਗਾ ਕਿ ਟਰਾਂਸਫਰ ਦੇ ਵਿੱਚੋਂ ਕੋਈ ਚਿੰਗਾੜੀ ਨਿਕਲੀ ਹੈ, ਜਿਸ ਦੇ ਨਾਲ ਅੱਗ ਲੱਗੀ। ਕਰੀਬ ਪੈਂਤੀ ਚਾਲੀ ਦੁਕਾਨਾਂ ਤੋਂ ਛੋਟੀ ਛੋਟੀ ਹੈ ਹੀ ਹੈ ਜੋ। ਅਸੀਂ ਤਾਂ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਇੱਥੇ ਧੂੰਆਂ ਨਿਕਲ ਗਿਆ और हम उसी टाइम यहाँ पे पहुँचे हैं, पहुँच के बचाव कर रहे हैं। और जानी नुकसान नहीं है, लेकिन माली नुकसान तो जो गरीब लोग हैं अपना कपड़े का व्यापार करते हैं।
Jan Hetaishi, टीआरपी नहीं, भरोसा आपका।
ਪਟਿਆਲਾ ਦੀ ਛੋਟੀ ਬਰਾਂਦਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਅੱਗ ਲੱਗਣ ਦੇ ਨਾਲ ਕੱਪੜੇ ਦੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ। ਦੱਸ ਦਈਏ ਕਿ ਪਟਿਆਲਾ ਦੀ ਮਸ਼ਹੂਰ ਸੰਡੇ ਮਾਰਕੀਟ ਵਾਲੀ ਜਗ੍ਹਾ ਤੇ ਕੱਪੜੇ ਦੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ। ਜਾਣਕਾਰੀ ਮੁਤਾਬਕ ਟਰਾਂਸਫਾਰਮਰ ਚੋਂ ਨਿਕਲੀ ਚੁੰਗਿਆੜੀ ਤੋਂ ਬਾਅਦ ਅੱਗ ਭਿਆਨਕ ਰੂਪ ਧਾਰਨ ਕਰ ਗਈ ਤੇ ਇੱਥੇ ਲੱਗੀਆਂ ਕੱਪੜੇ ਦੀਆਂ ਪੱਕੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ। ਫਿਲਹਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਦੇਖਿਆ ਜਾ ਸਕਦਾ ਸੀ ਕਿ ਦੁਕਾਨਦਾਰਾਂ ਦਾ ਇਸ ਵਿਚਕਾਰ ਕਾਫੀ ਜ਼ਿਆਦਾ ਮਾਲੀ ਨੁਕਸਾਨ ਹੋਇਆ ਹੈ। ਤਾਂ ਇੱਕ ਵਾਰ ਤੁਸੀਂ ਵੀ ਇਹਨਾਂ ਤਸਵੀਰਾਂ ਦਾ ਰੁਖ ਕਰੋ।
ਜ਼ਿਆਦਾ ਬੈਂਕਾਂ ਹੈ, ਬੈਂਕਾਂ ਦੇ ਨਾਲ ਲੱਗਦੀ ਜਿਹੜੀ ਹੈ ਕੱਪੜਿਆਂ ਦੀ ਮਾਰਕੀਟ ਹੈ ਔਰ ਜਿੱਥੇ ਤੱਕ ਪਤਾ ਲੱਗਾ ਕਿ ਟਰਾਂਸਫਰ ਦੇ ਵਿੱਚੋਂ ਕੋਈ ਚਿੰਗਾੜੀ ਨਿਕਲੀ ਹੈ, ਜਿਸ ਦੇ ਨਾਲ ਅੱਗ ਲੱਗੀ ਔਰ ਜੋ ਲੋਕ ਇੱਥੇ ਆਪਣੇ ਕੱਪੜੇ ਦਾ ਵਪਾਰ ਕਰਦੇ ਸੀ ਔਰ ਉਹਨਾਂ ਦੀਆਂ ਜਿਹੜੀਆਂ ਇੱਥੇ ਸ਼ਾਪ ਬਣੀਆਂ ਹੋਈਆਂ, ਛੋਟੀਆਂ ਦੁਕਾਨਾਂ ਸੀ ਬਣੀਆਂ ਹੋਈਆਂ ਟੈਂਪਰੇਰੀ, ਔਰ ਉਹ ਸੜ ਕੇ ਸੁਆਹ ਹੋ ਗਈਆਂ।
ਜੀ। ਕਿੰਨੀਆਂ ਕੁ ਦੁਕਾਨਾਂ ਸੀ ਸਰ?
ਇੱਥੇ ਅਕਸਰ ਸੰਡੇ ਮਾਰਕੀਟ ਵੀ ਲੱਗਦੀ ਹੈ, ਵੈਸੇ ਵੀ ਇਹਨਾਂ ਦੀਆਂ ਜਿਹੜੀਆਂ ਦੁਕਾਨਾਂ ਕੱਪੜੇ ਦੀਆਂ ਲੱਗੀਆਂ ਰਹਿੰਦੀਆਂ, ਕਾਫੀ ਦੁਕਾਨਾਂ ਹੈ, ਮੇਰਾ ਖਿਆਲ ਹੈ ਕਿ ਪੈਂਤੀ ਚਾਲੀ ਦੁਕਾਨਾਂ ਤੋਂ ਵੱਧ ਹੀ ਹੋਣਗੀਆਂ।
ਸਰ, ਇਹ ਵ- ਵਜ੍ਹਾ ਕੀ ਹੋਈ ਹੈ ਜੀ ਅੱਗ ਨੂੰ?
ਇਹ ਜਿਹੜਾ ਹਜੇ ਤੱਕ ਸਾਨੂੰ ਤਾਂ ਜਿਵੇਂ ਪਤਾ ਲੱਗਿਆ ਧੂੰਆਂ ਨਿਕਲ ਰਿਹਾ, ਮੇਰੇ ਜਵਾਨ ਅਸੀਂ ਰਾਊਂਡ ਤੇ ਸੀਗੇ, ਗਸ਼ਤ ਤੇ ਸੀ, ਉਸੇ ਟਾਈਮ ਇਮੀਡੀਏਟਲੀ ਆਏ, ਪਤਾ ਲੱਗਾ ਕਿ ਟਰਾਂਸਫਰ ਦੀ ਕੋਈ ਚਿੰਗਾੜੀ ਗਿਰੀ ਹੈ।
करनैल जी, कुछ अ, लोगों का कहना है यहाँ पे कि पीछे से आग लगी हुई थी, उसके कारण जो है वो आग यहाँ पे आई है। कोई बैंक कॉलोनी की बात कर रहे हैं।
ਹੁਣ ਦੇਖੋ, ਅਸੀਂ ਤਾਂ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਇੱਥੇ ਧੂੰਆਂ ਨਿਕਲ ਗਿਆ और हम उसी टाइम यहाँ पे पहुँचे हैं, पहुँच के बचाव कर रहे हैं कि फायर को कॉल किया, फायर आ गई, पहुँच गई और अभी देखते हैं कि किस कारण आग लगी है, ये पता नहीं।
कोई जानी माली नुकसान तो नहीं हुआ सर?
ਸਰ, ਇਹ ਜਿਹੜਾ ਅੱਜ।
आ, जानी नुकसान नहीं है, लेकिन माली नुकसान तो जो गरीब लोग हैं अपना कपड़े का व्यापार करते हैं उनका।
कितनी की दुकानें होंगी सर यहाँ पर?
देखो, करीब पैंतीस चालीस दुकानें तो छोटी छोटी है ही हैं जो।